ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਕਿੰਨਾ ਟਾਈਮ ਆ ਬਿੱਲਾ ਸਾਹਿਬ ਨਾਲ?
ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਸੱਤ ਪਸ਼ੂ ਤੁਹਾਨੂੰ ਦਿਖਾਉਣੇ ਆ, ਤਿੰਨ ਮੱਝਾਂ ਤੇ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ। ਤੇ ਬਾਕੀ ਇਹ ਆ ਵੀ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਪੰਜ।
ਠੀਕ ਹੈ ਜੀ। ਸ਼ੁਰੂਆਤ ਫਿਰ ਗਾਵਾਂ ਤੋਂ ਕਰ ਲਈਏ।
ਹਾਂਜੀ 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 ਚੰਗੀਆਂ ਵੈੜਾਂ।
ਅੱਜ ਗਾਵਾਂ ਚਾਰ ਲੈਣਤੀਆਂ ਜੀ। ਠੀਕ ਹੈ, ਤੇ ਚਲੋ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਇਹਦੇ ਬਾਰੇ ਦੱਸ।
ਇਹ ਸੂਈ ਜੇ ਵੀਰ ਜੀ ਕੱਲ ਦੀ, ਮਗਰ ਇਹਦੇ ਵੱਛਾ ਜੇ, ਵੇਖੋ ਥਣ ਵੱਛੀ ਲਗਾ ਹੁਣੇ ਇਹਦੇ ਚੋ ਕੇ ਤਿੰਨ ਚਾਰ ਕਿਲੋ ਤੇ ਚੋਈ ਆ, ਹੁਣ ਇਹਦੇ ਵੈੜ ਆਈ ਆ।
ਅੱਛਾ ਜੀ, ਥੋੜੀ ਕਹਿੰਦੇ ਕਿ ਪਾਸ ਕਰਕੇ ਲਿਆਂਦੀ ਆ ਹੁਣ।
ਸਾਰਾ ਮਾਲ ਨਹੀਂ ਆਇਆ, ਵੇਖੋ ਕਿੱਦਾਂ ਦਾ ਲੇਵਾ, ਕਿੱਦਾਂ ਦਾ ਵੈੜ ਨੂੰ ਲੱਗਾ ਆ।
ਬਾਕੀ ਇਹ ਆ ਵੀ ਕੱਦ ਬਹੁਤਾ ਉੱਚਾ ਨਹੀਂ ਆ, ਠੀਕ ਜਿਹਾ ਕੱਦ ਆ, ਦਰਮਿਆਨਾ,
ਦੂਜਾ ਸੂਆ ਜੇ ਵੈੜ ਦਾ ਉਹ ਤੇ ਪਹਿਲਾਂ ਨਾ ਸੀ, ਦੂਜੇ ਕਰਕੇ ਨਹੀਂ ਦੂਜੇ ਹੀ ਕਹਿਣਾ ਵੀ। ਥਣ ਵੇਖੋ ਗੁਲਾਬੀ ਕਿੱਦਾਂ ਦਾ ਲੱਗਾ, ਇੱਧਰ ਲੱਗਾ ਬੰਨੇ ਮਾਰੋ ਕੈਮਰਾ,
ਤੇ ਰੰਗ ਰੂਪ ਦੀ ਚੰਗੀ ਆ। ਲੈ ਜਾਓ ਜੀ,
ਇੱਧਰ ਅਗਲੇ ਵਿਖਾਓ ਥਣ,
ਲੈ ਜਾਓ।
ਅਗਲੇ ਬੰਨੇ ਥਣ ਵਿਖਾਓ ਖਲਾਉਂਦੇ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਬਾਕੀ ਠੰਡੀ ਬੜੀ, ਕੋਈ ਰੱਸੀ ਨਹੀਂ ਬਣੀ ਆ, ਵੇਖੋ ਜਿੱਦਾਂ ਮਰਜ਼ੀ ਥੱਲੇ ਹੁੰਦੀ, ਜਿਹੜਾ ਮਰਜ਼ੀ ਲੈ ਯਾਦ ਕਰੂ ਜਿੱਦਾਂ ਦੀ ਵੈੜ ਆ।
ਠੀਕ ਹੈ, ਲੈ ਜਾਓ। ਤੇ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਵੀਰ ਜੀ ਨੇ ਪੰਦਰਾਂ ਤੋਂ ਬਾਹਰ ਹੀ ਦੇਣਾ, ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾ ਜੂਗੀ ਵੈੜ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਇਹਦਾ ਵੀਰ ਜੀ ਪੰਜਾਹ ਹਜ਼ਾਰ ਜੇ।
ਅੱਛਾ,
ਹਾਂਜੀ, ਵੱਛੀ ਬਹੁਤ ਚੰਗੀ ਆ, ਵੱਛੀ ਬਹੁਤ ਚੰਗੀ ਆ।
ਹਾਂਜੀ, ਅੱਛਾ।
ਹਾਂਜੀ,
ਤੇ ਕਿੰਨੇ ਕਿੰਨਾ ਕਰਨਾ ਮਾਨਤਾਨ?
ਪੰਜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ।
ਹਾਂਜੀ,
ਮੌਕੇ ਤੇ ਕਰ ਦੋਗੇ ਹੋਰ ਮਨ?
ਤਰਤਾਲੀ ਹਜ਼ਾਰ ਦੀ ਦੇ ਦਾਂਗੇ, ਤਰਤਾਲੀ ਹਜ਼ਾਰ ਦੇ ਦਾਂਗੇ।
ਅੱਛਾ, ਤਰਤਾਲੀ ਦੀ।
ਵੱਛੀ ਬਹੁਤ ਚੰਗੀ ਹੈ, ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਵੱਛੀ ਚਵਾ ਜੂਗਾ।
ਠੀਕ ਹੈ ਜੀ,
ਸਿਆਲ ਚਵਾਈ ਇਦਾਂ ਦੀ ਲੱਗੀ, ਕਾਹਨੂੰ ਗੱਲਾਂ ਕਿ ਝੂਠ ਮਾਰਨ ਵਾਲੀ ਆ।
ਠੀਕ ਹੈ।
ਪਹਿਲਾਂ ਵੱਛੀ ਵੀਰ ਜੀ ਦੰਦਾਂ 'ਚ ਵੇਖੋ ਕੀ ਥਣ ਲੱਗਾ ਵੱਛੀ ਨੂੰ, ਕੀ ਚੀਜ਼ਾਂ ਵੇਖੋ।
ਤੇ ਤੋਰੋ ਫਿਰ ਇਹ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਵੱਛੀ ਪਹਿਲਾਂ ਨਹੀਂ ਚਵਾਊਗੀ। ਵੇਖੋ ਵੱਛੀ ਕਿੱਦਾਂ ਦੀ ਹੈ, ਕਿੱਦਾਂ ਦਾ ਜਦੈਣ ਹੈ ਵੱਛੀ ਦਾ।
ਪਹਿਲਾ ਸੂਆ ਇਹਨੇ ਸੂਣਾ ਆ, ਸੋਹਣੇ ਰੰਗ ਰੂਪ ਚ।
ਥਣ ਵੇਖੋ ਕੀ ਚੀਜ਼ ਲੱਗਾ, ਕਿੱਦਾਂ ਦਾ ਗੁੱਲ ਲੱਗਾ, ਇਹੋ ਜਿਹਾ ਕਿਤੇ ਕਰਮਾਂ ਵਾਲੀ ਨੂੰ ਲੱਗਦਾ ਕਿਸੇ ਨੂੰ। ਲਾਗੋ ਫੜਿਆ ਕਰ ਰੱਸਾ,
ਲੈ ਜਾ ਵੀਰ ਜੀ,
ਅਗਲੇ ਬੰਨੇ ਵਿਖਾਓ, ਵੇਖੋ ਕਿੱਦਾਂ ਗਾਂਹ ਨੂੰ ਬਣੀ ਹੈ ਵੱਛੀ।
ਚੰਗੀ ਤਿਆਰ ਹੁੰਦੀ। ਬਾਕੀ ਥਣ
ਇੱਥੇ ਭਾਈ ਖੁੱਲੀ ਛੱਡ ਕੇ ਕੁੱਥੇ ਥੱਲੇ ਬਹਿ ਜਾ, ਦੰਦਾਂ ਜਿਹਾ ਵੱਛੀ ਚਾਰ ਦੰਦ ਆ।
ਥਣ ਇਹਦਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਹੈ।
ਮਈਆਂ ਨੂੰ ਨਹੀਂ ਇਹੋ ਜਿਹਾ ਥਣ ਮਈਆਂ ਵਾਲਾ ਲੱਗਾ ਵੈੜ ਨੂੰ।
ਬਾਕੀ ਹੈਗੀ ਵੀ ਕ੍ਰੋਸ ਪੰਚ ਆ, ਦੁੱਧ ਦੀ ਫੈਟ ਵੀ ਚੰਗੀ ਆਈ ਜਾਣੀ ਆ।
ਅਜੇ ਤਿਆਰ ਹੋਣੀ ਆ। ਬਾਕੀ ਇਹ ਆ ਵੀ ਗੱਭਣ ਪਸ਼ੂ ਦੇ ਦੁੱਧ ਦਾ ਅੰਦਾਜ਼ਾ ਹੁੰਦਾ, ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ।
ਦੁੱਧ ਵੀਰ ਜੀ ਹੋ ਸਕਦੇ ਭਾਵੇਂ ਵੀਹ ਕਿਲੋ ਦੇ ਦੇ ਜਿਹਨਾਂ ਦੀ ਵੱਛੀ ਆ, ਕਿੰਨਾ ਲੇਵਾ ਨਿੱਗਰ ਲੇਵੇ ਦੀ ਵੱਛੀ ਆ। ਵੇਖੋ ਢਿੱਲਾ ਜੀ, ਵੇਖੋ ਮੇਰੇ ਭਾਲਦਾ ਨਾ ਇੱਧਰ ਵੇਖੋ ਢਿੱਲ ਕਿੱਦਾਂ ਦੀ ਵੱਛੀ ਦੇ।
ਤੇ ਇਹਦਾ ਮੁੱਲ ਫਿਰ? ਅਜੇ ਭਰਨੀ ਆ ਸਾਰੀ।
ਵੇਖੋ
ਕਿੰਨੇ ਦੀ ਦੇ ਦਈਏ ਫਿਰ ਇਹ?
ਮੁੱਲ ਇਹਦਾ ਪਚਵੰਜਾ ਹਜ਼ਾਰ ਜੀ।
ਅੱਛਾ, ਪੰਜਾਹ ਦੀ ਦੇ ਦਈਏ,
ਹਾਂਜੀ, ਦੋ ਛੱਡ ਦਾਂਗੇ ਪੰਜਾਹ ਚੋਂ ਵੀ।
ਅਠਤਾਲੀ ਦੀ।
ਹਾਂਜੀ,
ਠੀਕ ਹੈ ਜੀ। ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ ਮਾਨਤਾ।
ਆ ਵੀ ਪਹਿਲਾਂ ਵੱਛੀ ਸੂਈ ਜੇ ਵੀਰ ਜੀ, ਇਹਨੂੰ ਆ ਤੀਜਾ ਦਿਨ ਜੇ ਸੂਈ ਨੂੰ ਨੌ ਕਿਲੋ ਬੋਲਾ ਹੀ ਹੋਊ ਥੱਲੇ।
ਠੀਕ ਆ। ਅੱਛਾ,
ਦੁੱਧ ਵੀ ਤੇਰਾਂ ਚੌਦਾਂ ਕਿਲੋ ਦਊਗੀ, ਬਾਕੀ ਚੋ ਕੇ ਤਸੱਲੀ ਕਰਕੇ ਖੜੇ ਚਵਾਜ ਦਾ ਲਗਾ ਉਹ ਕਾਹਨੂੰ ਗੱਲਾਂ।
ਤੇ ਆ ਬੱਚਾ ਬਾਹਰ ਇਹਦਾ ਬੱਚਾ ਜੇ?
ਹਾਂਜੀ, ਵੱਛੀ ਜੇ ਜੀ।
ਆਹ ਵੱਛੀ ਇਹਦੀ ਜਿਹੜੀ ਹੁਣ ਤੁਹਾਨੂੰ ਦਿਖਾਉਣ ਲੱਗੇ ਆ।
ਚੱਲ ਚੱਲ,
ਬਾਕੀ ਥਣ ਕਾਫੀ ਕਮਾਲ ਦਾ ਲੱਗਾ, ਸੂਆ ਇਹਦਾ ਵੀ ਪਹਿਲਾਂ ਹੀ ਹੈ। ਲੈ ਜਾ ਵੀਰ ਜੀ। ਤੇ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ।
ਬਹੁਤ ਚੰਗਾ ਥਾਂ ਲੱਗਾ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਪੈਂਤੀ ਹਜ਼ਾਰ।
ਅੱਛਾ, ਇਹ ਕਿੰਨੇ ਦੀ ਦੇ ਦਈਏ?
ਹਾਂਜੀ, ਬੱਤੀ ਹਜ਼ਾਰ ਦੀ, ਬੱਤੀ ਹਜ਼ਾਰ ਦੀ ਦੇਣੀ।
ਅੱਛਾ, ਬੱਤੀ ਹਜ਼ਾਰ ਦੀ।
ਪਹਿਲਾਂ ਵੱਛੀ ਦੰਦਾਂ ਜਿਹਾ ਦੋਂਦੀ ਚੌਗੀ ਹੁੰਦੀ।
ਠੀਕ ਹੈ ਜੀ।
ਹਾਂਜੀ,
ਤੇ ਆ ਜਿਹੜੀ ਆ ਗਈ ਆਪ।
ਇਹ ਦੂਜੇ ਸੂਏ ਵੈੜ ਸੂਈ ਜੇ, ਇਹਨੂੰ ਦਸ ਦਿਨਾਂ ਦੇ ਅੜਗੜ ਹੈਗਾ ਹੋਊਗਾ। ਹੁਣੇ ਅਜੇ ਆਈ ਹੈ ਵੀਰ ਜੀ। ਦੁੱਧ ਤੇਰਾਂ ਕਿਲੋ ਆਂਦੇ, ਬਾਰਾਂ ਕਿਲੋ ਦੀ ਗਰੰਟੀ ਦੇਣੀ। ਬਾਕੀ ਆਹ ਵੇਖੋ ਠੰਡੀ ਬੜੀ ਆ, ਚਵਾਈ ਕਿਤੇ ਲੱਗੀ ਵੇਖੋ, ਚਿੱਟਾ ਹੀ ਦੁੱਧ ਆ ਵੇਖੋ, ਜਿੱਦਾਂ ਮਰਜ਼ੀ ਕੋਈ ਚੋਵੇ, ਰੱਸੀ ਪਾਉਣ ਦੀ ਵੀ ਨੀ ਲੋੜ।
ਠੀਕ ਹੈ।
ਵੇਖੋ ਵੈੜ ਦੀ ਕਿਤੇ ਚਵਾਈ, ਮੋਗਾ ਹੀ ਲੱਗਾ ਆ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਤੇਰਾਂ ਕਿਲੋ ਆ, ਪਰ ਗਿਆਰਾਂ ਬਾਰਾਂ ਕਿਲੋ ਕਰਕੇ ਦੇਣੀ, ਕਿਉਂਕਿ ਉੱਪਰ ਇਦਾਂ ਗੋਗਾ ਤੁਹਾਨੂੰ ਪਤਾ ਕਿਲੋ ਖੰਡ ਦਾ ਵਾਧਾ ਘਾਟਾ ਕਰ ਜਾਂਦਾ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸੂਈ ਨੂੰ ਦਸ ਦਿਨ ਦੇ ਅੜਗੜ ਹੋ ਗਿਆ, ਦੁੱਧ ਸਤਾਰਾਂ ਅਠਾਰਾਂ ਕਿਲੋ ਦਊਗੀ।
ਆਜੋ ਲੈ ਆਓ ਜੀ।
ਵੱਡੀ ਵੈੜ ਆ, ਇਹਦੇ ਬੰਦਿਆਂ ਸਾਹਮਣੇ ਨਹੀਂ, ਵੈੜ ਬਹੁਤ ਚੰਗੀ ਆ। ਵੇਖੋ ਹੁਣੇ ਅਜੇ ਆਈ ਏ ਤੇ ਚੋ ਚਾ ਕੇ ਪਾਸ ਕਰਕੇ ਲਿਆਂਦੀ ਏ ਵੀ।
ਜ਼ਿਆਦਾਤਰ ਪਸ਼ੂ ਅੱਜ ਹੀ ਆਏ, ਅੱਜ ਲੈ ਆਓ। ਬਾਕੀ ਇਹ ਆ ਵੀ ਕੱਦ ਕਾਠ ਚੰਗਾ ਹੈ ਉਸ ਤਰ੍ਹਾਂ ਇਹਦਾ, ਤੇ ਫਿਕਸ ਜੇ ਬਹਾਨੇ ਦੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ ਬਤਾਲੀ ਹਜ਼ਾਰ ਜੇ, ਵੱਡੀ ਵੈੜ ਆ।
ਅੱਛਾ, ਹਾਂਜੀ, ਕੱਦ ਕਾਠ ਤੇ ਚਲੋ ਚੰਗਾ ਆ।
ਦੁੱਧ ਵੀ ਦੀ ਸਤਾਰਾਂ ਅਠਾਰਾਂ ਕਿਲੋ ਦੇ ਜਾਣਾ ਇਹਨੇ, ਬਾਕੀ ਠੰਡੀ ਬੜੀ ਆ।
ਠੀਕ ਆ। ਕਿੰਨੇ ਦੀ ਕਰਦੀ ਹੈ ਜੈਸ ਨੋ ਇਹ?
ਦੱਸ ਦੋ ਜਿੰਨੇ ਕਹੋਗੇ ਦੇ ਦੇਣੇ, ਚਾਲੀ ਦੇ ਦਈਏ।
ਆਪ ਹੀ ਕਰ ਦੋ। ਵੇਖ ਲਓ, ਕੋਈ ਹਜ਼ਾਰ ਖੰਡ ਛੱਡਣਾ ਹੋਰ ਤੇ।
ਹਾਂ ਨਾ ਵੀਰ ਜੀ, ਜਿਹੜੀ ਵੱਛੀ ਦੇ ਦੇਣੀ ਪੈਂਤੀ ਹਜ਼ਾਰ ਦੀ ਦੇਣੀ ਆ।
ਅੱਛਾ, ਪੈਂਤੀ ਹਜ਼ਾਰ ਦੀ।
ਐਡੀ ਵੱਛੀ ਇਹ ਤੋਕੜਾਂ ਵਾਲਾ ਭਾ ਸੱਜਰ ਵੱਛੀ ਆ, ਦਸ ਦਸਾਂ ਦਿਨਾਂ ਦੀ ਸੂਈ ਹੋਊ ਵੱਛਾ।
ਤੇ ਬੱਚਾ ਕੀ ਇਹਦੇ ਮਗਰ? ਇਹਦੇ ਮਗਰ ਵੱਛਾ ਆ।
ਹਾਂਜੀ,
ਤੇ ਆਹ ਗੱਬਨ ਜੇ ਮੱਝ?
ਆ ਦੂਜੇ ਸੂਏ ਝੋਟੀ ਸੂਣੀ ਹੈ ਤਿਆਰ ਜੇ। ਵੇਖੋ ਥੱਲੇ ਕਿੱਡੀਆਂ ਸਫਾਈਆਂ ਝੋਟੀ ਮੁੜਦੀਆਂ।
ਆ ਜਾਓ, ਲੈ ਆਓ। ਹਾਂ, ਦੇਖ ਸਕਦੇ ਹਵਾਨਾ ਇਹਦਾ,
ਵੇਖੋ ਕਿੱਦਾਂ ਦਾ ਲੇਵਾ ਆ, ਵੇਖੋ ਚੀਰ ਵਾਲਾ ਲੇਵਾ ਆ, ਕੱਟ ਵਾਲਾ।
ਤੇ ਬਾਕੀ ਥਣ ਵੀ ਚੰਗੇ ਗੈਪ ਤੇ ਇਹਦਾ ਵੀ। ਤੇ ਕਿੰਨਾ ਕੁ ਵੀਰ ਜੀ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ ਬਾਰਾਂ ਕਿਲੋ ਦਊਗੀ ਝੋਟੀ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਸੱਤਰ ਹਜ਼ਾਰ ਜੀ।
ਤੇ ਕਿੰਨੇ ਦੀ ਦੇ ਦਈਏ?
ਦੋ ਛੱਡ ਦਈਏ।
ਦੋ ਨਾ ਛੱਡੀਏ, ਪੰਜ ਪੂਰਾ ਹੀ ਛੱਡੀਏ।
ਹਾਂਜੀ, ਪਰਸੋਂ ਵੀ ਤੁਸੀਂ ਕਹਿਤਾ ਸੀ ਘਾਟਾ ਪਿਆ ਉਹ ਚੋਂ ਹੀ, ਚਲੋ ਜੇ ਕਹਿਤਾ ਦੇ ਦਾਂਗੇ ਹੁਣ।
ਨਹੀਂ, ਘਾਟਾ ਕੀ ਪੈਣਾ ਵਾ, ਘਾਟਾ ਘਾਟਾ ਨਾ ਕਰਿਆ ਕਰੋ।
ਨਹੀਂ, ਇਹ ਭਾ ਭਾ ਹੈ ਨਹੀਂ ਕਿਤੇ ਤੇ ਤੁਸੀਂ ਆਪ ਸਿਆਣੇ, ਇੰਨੇ ਤੋਕੜਾਂ ਵੀ ਗੰਡੀਆਂ ਆ।
ਠੀਕ ਆ। ਹਾਂਜੀ ਹਾਂਜੀ। ਤੇ ਆ ਗੱਬਨ ਜੇ ਵੀ?
ਇਹ ਵੀ ਗੱਬਣ ਜੇ ਵੱਡੀ ਝੋਟੀ ਜੇ।
ਠੀਕ ਹੈ, ਤੋਰ ਦੋ ਫਿਰ।
ਚੱਲ ਤੋਰ। ਇਹ ਵੀ ਵੀਰ ਜੀ ਦਸ ਦਿਨਾਂ ਦੇ ਗੜ ਲੈ ਜੂਗੀ ਝੋਟੀ। ਥਣਾਂ ਦੀ ਪਿੱਛੇ ਦੀ ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ।
ਦਿਨ ਦਿਨ ਜੇ ਦਸ ਕਹਿੰਦੇ ਲੈ ਜਾਊਗੀ ਬਾਕੀ।
ਇਹ ਰਿਸ਼ਤੇਦਾਰਾਂ ਕੋ ਮਈਆਂ ਪਹਿਲਾਂ ਨੇ ਵੀਰ ਜੀ ਬਾਰਾਂ ਕਿਲੋ ਦੁੱਧ ਦਿੱਤਾ ਝੋਟੀ ਨੇ। ਵੇਖੋ ਝੋਟੀ ਕਿੱਦਾਂ, ਦੂਜਾ ਸੂਆ, ਦੁੱਧ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਚਵਾਈ ਆਊਗੀ। ਤਾਂ ਦੂਜੀ ਇਹਦੀ ਇਹ ਵੀ ਗਰੰਟੀ ਜੇ, ਭਾਵੇਂ ਸੂੰਦਿਆਂ ਦਾ ਬੱਚਾ ਵੀ ਮਰ ਜੇ ਨਾ ਕਿਤੇ, ਇੱਕ ਡੰਗ ਨਾਗ ਤੇ ਟੀਕਾ ਲਾਊਗੀ ਤੇ ਅੱਠਾਂ ਮਹੀਨਿਆਂ ਤੱਕ ਗੱਭਣ ਦੁੱਧ ਦਿੰਦੀ।
ਆ। ਅੱਛਾ,
ਰਿਸ਼ਤੇਦਾਰਾਂ ਕੋ ਮਹੀਂ ਲਈ ਏ।
ਠੀਕ ਆ।
ਹਾਂਜੀ, ਉਹ ਬਾਹਰ ਚੱਲੇ ਸੀ, ਇਸ ਕਾਰਨ ਕਰਕੇ। ਮਹੀਂ ਬਹੁਤ ਚੰਗੀ ਝੋਟੀ ਆ। ਉਹ ਇਹ ਵੀ ਆਂਦੇ ਸੀ ਆਣ ਕੇ ਜੇ ਕੋਈ ਵੀਰ ਲੈ ਜਾਊਗਾ ਨਾ, ਜਦੋਂ ਆਉਣਗੇ ਅਗਲੇ ਸੂਏ ਉਹਨਾਂ ਨੂੰ ਭਾਵੇਂ ਫੇਰ ਦੇ ਦੇ, ਜੇ ਤੋਕੜ ਹੋਊਗੀ ਤੋਕੜ ਵੀ ਲੈ ਲੈਣਗੇ।
ਹਾਂਜੀ, ਠੀਕ ਆ। ਠੀਕ ਆ।
ਵੇਖੋ, ਆਹ ਵੇਖੋ ਲੇਵਾ ਕਰਦਾ ਦਾ, ਸਾਰੀ ਭਰਨੀ ਝੋਟੀ।
ਤੇ ਆ ਥਣ ਇਹਦੇ ਦੇਖ ਸਕਦੇ ਜੀ। ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਤੇਰਾਂ ਲੀਟਰ ਤੋਂ ਬਾਹਰ ਦਊਗੀ, ਬਾਰਾਂ ਕਿਲੋ ਨੇ ਪਹਿਲਾਂ ਨਹੀਂ ਦਿੱਤਾ ਦੁੱਧ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਅੱਸੀ ਹਜ਼ਾਰ।
ਅੱਸੀ ਹਜ਼ਾਰ ਆ।
ਹਾਂਜੀ, ਦੱਸ ਦੋ ਕਿੰਨੀ ਕਰਦੀ ਏ, ਦੇ ਦਾਂਗੇ।
ਚਲੋ ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ। ਪੰਜ ਹੀ ਛੱਡੀਏ ਫਿਰ, ਪਝੱਤਰ ਦੀ।
ਪਝੱਤਰ ਚੋਂ ਮਾਨਤਾਨ ਪੂਰਾ ਕਰਾਂਗੇ, ਕੋਈ ਵੀਰ ਫੋਨ ਲਾਵੇ।
ਠੀਕ ਹੈ। ਤੇ ਆ ਸੂਈ ਸਵਾਈ ਜੇ?
ਇਹ ਪਹਿਲਾਂ ਕੱਟੀ ਜੀ ਚੌਗੀ ਲੱਗਣ ਡਈ ਏ ਮੂੰਹੋਂ।
ਲੈ ਆਓ, ਤੋਰ ਦੋ ਇਹਨੂੰ।
ਆ ਤੀਜਾ ਦਿਨ ਜਿਹਨੂੰ ਸੂਈ ਨੂੰ ਉਹ ਬੱਚਾ ਜੀ।
ਆਹ ਬੱਚਾ ਜੇ ਇਹਦਾ, ਤਾਜ਼ਾ ਹੀ ਬੱਚਾ ਜਿਹੜਾ।
ਅੱਠ ਕਿਲੋ ਰੇਟ ਜਿਹੜਾ ਬੋਲਾ ਹੀ ਹੋਊਗਾ ਜੀ, ਬੋਲਾ ਬਣਦਾ ਹੋਊਗਾ। ਲੈ ਆ, ਵੇਖੋ ਕੱਟੀ ਦਾ ਕੱਦ ਕਿੱਡਾ ਆ। ਥਣ ਵੇਖੋ ਕੀ ਜੀ ਲੱਗਾ ਆ। ਪੂਰਾ ਕਰ ਲੈਂਦੇ।
ਬਾਕੀ ਥਣ ਕਾਫੀ ਚੰਗਾ ਲੱਗਾ ਇਹਦੇ ਕੋਲ। ਆਹ ਦੇਖ ਸਕਦੇ ਥਣ ਇਹਦੇ। ਲੈ ਜਾਓ ਵੀਰ ਜੀ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਵੇਖੋ ਕਿੱਦਾਂ ਦੀ ਕੱਟੀ ਹੈ।
ਦੁੱਧ ਕਿੰਨਾ ਇਹਦੇ ਕੋਲ ਹੁਣ ਮੌਕੇ ਤੇ?
ਦੁੱਧ ਵੀ ਜੀ ਸੱਤ ਅੱਠ ਕਿਲੋ ਬੋਲਾ ਬੋਲਾ ਮੰਡਿਆ।
ਕਿੰਨਾ ਕਰੀ ਜਾਊਗੀ ਇਹ?
ਦੁੱਧ ਦਸ ਲੀਟਰ ਤੋਂ ਬਾਹਰ ਦਊਗੀ, ਵੱਡੀ ਝੋਟੀ ਆ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਆ।
ਹਾਂਜੀ, ਸੱਤਰ ਹਜ਼ਾਰ ਦੀ ਆਣਾ ਝੋਟੀ ਦੇ ਦਾਂਗੇ।
ਕਰਨਾ ਵਿੱਚ ਮਾਨਤਾਨ ਹੋਰ? ਅੱਛਾ, ਸੱਤਰ ਹਜ਼ਾਰ ਦੀ।
ਹਾਂਜੀ ਬਾਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਲਿਆ ਬੱਚੇ ਨਹੀਂ ਜੀ।